ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਰੱਤੋਕੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਰੱਤੋਕੇ, ਰੂੜੀ ਵਾਲਾ ਪਿੰਡ ਬਿਲਕੁਲ ਲਾਗੇ ਆ। ਸੋ ਜਿਹੜੇ ਮੇਰੇ ਵੀਰ ਨੇ ਦੋਸਤੋ ਹਰੀਕੇ ਪੱਤਣ ਚਾਹੇ ਤਰਨਤਾਰਨ ਸਾਹਿਬ ਵਾਲੀ ਸਾਈਡ ਤੋਂ ਆਉਣਾ ਤੇ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਤੁਸੀਂ ਪਿੰਡ ਗੰਡੀ ਪਿੰਡ ਥਾਣੀ ਵੀ ਆ ਸਕਦੇ ਜੀ। ਅਗਲਾ ਪਿੰਡ ਰੂੜੀ ਵਾਲਾ, ਰੂੜੀ ਵਾਲੇ ਤੋਂ ਦੋਸਤੋ ਤੁਸੀਂ ਪਿੰਡ ਰੱਤੋਕੇ ਵਿਜ਼ਿਟ ਕਰ ਸਕਦੇ ਜੇ। ਧੁੰਨ ਪਿੰਡ ਬਿਲਕੁਲ ਲਾਗੇ ਆ ਤੇ ਪੱਖੂਪੁਰਾ ਪਿੰਡ ਬਿਲਕੁਲ ਨਜ਼ਦੀਕ ਆ। ਸੋ ਵੀਰ ਗੁਰਦਿਆਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਸੋ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਗੱਭਣ ਵਹਿੜ ਜਿਹੜੀ ਸਾਹਮਣੇ ਤੁਸੀਂ ਸਕਰੀਨ ਉੱਪਰ ਦੇਖ ਰਹੇ ਜੇ, ਇਹ ਤਿਆਰੀ ਵਾਲੀ ਆ, ਦਿਨ ਹਜੇ ਲੈ ਜਾਊਗੀ। ਸੋ ਇੱਕ ਬਿਲਕੁਲ ਸੱਜਰ ਤਾਜੀ ਸੂਈ ਆ, ਚੰਗੇ ਮਿਲਕ ਤੇ ਚੱਲ ਰਹੀ ਆ। ਸੋ ਪੂਰੀ ਡਿਟੇਲ ਵੀਰ ਗੁਰਦਿਆਲ ਸਿੰਘ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਚੰਗੇ ਮਿਲਕ ਤੇ ਚੱਲ ਰਹੀ ਆ ਦੋਸਤੋ। ਤੇ ਹਰ ਵਾਰ ਆਪਣੀ ਬੇਨਤੀ ਰਿਕੁਐਸਟ ਹੁੰਦੀ ਹੈ ਫਾਰਮਰ ਵੀਰਾਂ ਨੂੰ, ਜਿਹੜਾ ਪਸ਼ੂ ਦੋਸਤੋ ਜਿੰਨੇ ਦੁੱਧ ਤੇ ਦੱਸਿਆ ਜਾਂਦਾ ਉਹਦੀ ਨਿਰਖ ਪਰਖਾ ਤਸੱਲੀ ਆ ਉਹ ਤੁਸੀਂ ਕਰਨੀ ਆ ਘਰ ਆਣ ਕੇ। ਬੇਸ਼ੱਕ ਦੂਰ ਨੇੜੇ ਵਾਲਾ ਕੋਈ ਵੀਰ ਆ, ਇੱਕ ਟਾਈਮ ਵੀਡੀਓ ਕਾਲ ਤੇ ਚਾਹੇ ਇੱਕ ਟਾਈਮ ਤੁਸੀਂ ਘਰ ਆਣ ਕੇ ਚੋ ਕੇ ਆਪਣੀ ਤਸੱਲੀ ਕਰ ਲਿਓ, ਕਿਉਂਕਿ ਪੈਸੇ ਇਨਵੈਸਟਮੈਂਟ ਕਰਨੇ ਆ ਤੁਸੀਂ। ਸੋ ਪੂਰੀ ਡਿਟੇਲ ਆਪਾਂ ਵੀਰ ਗੁਰਦਿਆਲ ਸਿੰਘ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, 6 ਜੁਲਾਈ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਮਾਰਨਿੰਗ ਦੇ ਕੋਈ 9:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਦਿਆਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਸਭ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਵਧੀਆ।
ਠੀਕ ਹੈ ਜੀ।
ਵਧੀਆ।
ਤੇ ਵੀਰ ਗੁਰਦਿਆਲ ਸਿੰਘ ਜੀ, ਵੈਸੇ ਪਸ਼ੂ ਵਪਾਰ ਦਾ ਕਿੱਤਾ ਚੱਲੀ ਜਾਂਦਾ, ਆਈ ਜਾਈ ਜਾਂਦੇ ਆ ਪਸ਼ੂ?
ਹਾਂਜੀ ਹਾਂਜੀ ਹਾਂਜੀ, ਚੱਲੀ ਜਾਂਦਾ ਵੀਰ ਜੀ, ਆਈ ਜਾਈ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ, ਅੱਜ ਜਿਹੜੇ ਆਪਾਂ ਦੋ ਐਨੀਮਲ ਦਿਖਾਉਣੇ ਆ, ਇੱਕ ਤਾਂ ਵੈੜ ਗੱਭਣ ਦਿਖਾਉਣੀ ਹੈ ਤੇ ਇੱਕ ਆਪਣੇ ਕੋਲ ਸੱਜਰ ਸੂਈ ਆ।
ਹਾਂਜੀ
ਸੱਜਰ ਸੂਈ ਥੱਲੇ ਵੀ ਤੁਸੀਂ ਦੁੱਧ ਦੱਸ ਰਹੇ ਸੀ ਵੀ ਕਾਫੀ ਚੰਗਾ।
ਹਾਂਜੀ ਵੀਰ ਜੀ, ਕੋਈ ਇਸ ਟਾਈਮ 25-26 ਕਿਲੋ ਤੇ ਚੱਲਣ ਡਈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤਾਂ ਦੋਸਤੋ ਸ਼ੁਰੂਆਤ ਜਿਹੜੀ ਆਪਾਂ ਬੇਸ਼ੱਕ ਇਸੇ ਵੈੜ ਤੋਂ ਕਰ ਲਾਂਗੇ, ਜਿਹੜੀ ਸੂਈ ਸਵਾਈ ਵੈੜ ਆ ਤੇ 25-26 ਲੀਟਰ ਤੇ ਜਿਹੜੀ ਹੁਣ ਚੱਲ ਰਹੀ ਆ। ਤੇ ਸੂਆ ਵੀਰ ਕਿੰਨਵਾਂ ਹੋਊਗੀ ਇਹ?
ਇਹ ਵੀਰ ਜੀ ਦੂਜਾ ਸੂਆ ਇਹਦਾ।
ਦੂਸਰਾ ਸੂਆ।
ਹਾਂਜੀ।
ਠੀਕ ਹੈ ਜੀ। ਅੱਜ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸਮਾਂ ਵੀਰ ਜੀ ਹੁਣ ਸੂਈ ਨੂੰ ਇਹਨੂੰ ਅੱਜ 15 ਤੋਂ ਉੱਤੇ ਹੋ ਗਿਆ, 16 ਦਿਨ ਲਾ ਲਓ, 17 ਲਾ ਲਓ, ਇੰਨੇ ਹੋ ਗਏ ਹੁਣ।
ਠੀਕ ਹੈ ਜੀ।
ਹਾਂਜੀ।
ਮਗਰ ਬੱਚਾ ਜੀ?
ਹਾਂਜੀ, ਮਗਰ ਬੱਚਾ।
ਠੀਕ ਆ, ਪਹਿਲੇ ਨੰਬਰ ਤੇ ਬੱਚਾ।
ਹਾਂਜੀ ਹਾਂਜੀ, ਆਹ ਬੱਚਾ।
ਠੀਕ ਆ, ਖੜਾ ਜਿਹੜਾ।
ਹਾਂਜੀ
ਲਓ ਜੀ, ਇਹ ਬੱਚਾ ਦੋਸਤੋ ਕੋਈ 15-16 ਦਿਨਾਂ ਦੀ ਸੂਈ ਵੈੜ ਦੇ ਥੱਲੇ। ਠੀਕ ਹੈ, ਦੁੱਧ ਤੁਹਾਨੂੰ ਨੋਟ ਕਰਾਈ ਦਿੱਤਾ 25-26 ਲੀਟਰ ਤੇ ਜਿਹੜੀ ਹੁਣ ਚੱਲ ਰਹੀ ਆ। ਸੋ ਜਿਹੜਾ ਹੁਣ ਮੌਕੇ ਤੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਠੀਕ ਹੈ ਜੀ। ਤੇ ਬਾਕੀ ਵੀਰ ਗੁਰਦਿਆਲ, ਇੱਕ ਗੱਲ ਆ, ਕੋਈ ਵੀਰ ਦੂਰੋਂ ਨੇੜੇ ਆਉਂਦਾ, ਸੋ 25-26 ਲੀਟਰ ਆਪਾਂ ਕਿਹਾ ਤੇ 25-26 ਲੀਟਰ ਚਵਾ ਦਾਂਗੇ।
ਹਾਂਜੀ ਹਾਂਜੀ ਵੀਰ ਜੀ ਵੇਖੋ, ਵੈੜ ਜਿਹੜੀ ਆ ਨਾ, ਆਪਾਂ 25-26 ਲੀਟਰ ਇਹਦੇ ਕੋਲੋਂ ਚੋ ਰਹੇ ਆ ਇਸ ਟਾਈਮ।
ਜੀ।
ਆਪਾਂ 24 ਲੀਟਰ ਦੀ ਮੇਰੇ ਘਰ ਦੀ ਇਹਦੀ ਗਰੰਟੀ ਆ।
ਠੀਕ ਹੈ ਜੀ।
ਇਹਨੂੰ 2 ਟਾਈਮ 3 ਟਾਈਮ ਕੋਈ ਚਵਾਈ ਕਰ ਲਈ, ਕੋਈ ਵੀਰ ਸੌਦਾ ਕਰਕੇ ਮੇਰੇ ਨਾਲ ਸਾਈ ਪਾਉਂਦਾ, ਜੇ ਉਹ 2000 ਰੁਪਈਆ ਪਾਉਂਦਾ ਨਾ ਸਾਈ ਮੈਨੂੰ, ਆਣ ਕੇ ਚੋਲੇ, ਜੇ 23.5 ਲੀਟਰ ਨਿਕਲ ਆਵੇ ਤੇ ਦੂਣੀ ਆਪਦੀ ਸਾਈ ਲੈ ਜੀ ਮੇਰੇ ਕੋਲੋਂ।
ਠੀਕ ਹੈ ਜੀ। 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 ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਕਿਉਂਕਿ 24 ਆ ਤੇ 25-26 ਹੋਊਗਾ, 24 ਦਾ 23 ਨਹੀਂ ਹੋਊਗਾ।
ਠੀਕ ਹੈ ਜੀ।
ਠੀਕ ਆ, ਆਪਣੇ ਕੋਲ ਦੁੱਧ ਦਾ ਕੋਈ ਝੂਠ ਨਹੀਂ ਆ।
ਲਓ ਵੀ ਦੋਸਤੋ,
2 ਟਾਈਮ 3 ਟਾਈਮ ਆਪਦੀ ਚੋ ਕੇ ਤਸੱਲੀ ਕਰ ਲਈ।
ਬਿਲਕੁਲ।
ਠੰਡੀ ਸੀਲ ਵੱਲੋਂ ਜਨਾਨੀ ਚੋਲੇ, ਬੰਦਾ ਚੋਲੇ, ਕੋਈ ਹਿੱਲ ਜੇ ਵਹਿੜ ਚੋਂਦਿਆਂ ਫਿਰ ਵੀ ਆਪਦੀ ਸਾਈ ਦੁੱਗਣੀ ਲੈ ਜੀ।
ਜੀ। ਜੀ। ਠੀਕ ਹੈ ਜੀ।
ਹਾਂਜੀ, ਬਿਲਕੁਲ ਠੰਡੀ ਸੀਲ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਭਾਵੇਂ ਇਸ ਤਰ੍ਹਾਂ ਥੱਲੇ ਲੇਟੀ ਜਾਓ, ਭਾਵੇਂ ਮੱਝਾਂ ਵਾਂਗੂ ਨਵਾਈ ਜਾਓ, ਇਹਨੂੰ ਕੋਈ ਚੱਕਰ ਨਹੀਂ ਆ।
ਲਓ ਦੋਸਤੋ, ਇਹ ਸ਼ੋਰਟੀ।
ਠੰਡੀ ਸੀਲ ਵੱਲੋਂ ਕੋਈ।
ਲਓ ਦੋਸਤੋ, ਸੋ ਦੋਸਤੋ ਸ਼ੋਰਟੀ ਵੀਰ ਨੇ ਪੂਰੀ ਦਿੱਤੀ ਆ।
ਹਾਂਜੀ
ਮੀਨਸ ਇਹ ਹੈਗਾ ਵੀ ਜੇਕਰ ਕਿਸੇ ਵੀਰ ਨੇ ਮੰਨ ਕੇ ਜਾਣੀ ਹੈ 24 ਤੋਂ ਪਲੱਸ ਮਿਲੂਗਾ ਦੁੱਧ, 24 ਦਾ 23 ਨਹੀਂ ਹੁੰਦਾ ਜਾਂ 23.5 ਨਹੀਂ ਹੁੰਦਾ।
ਵੀਰ ਜੀ, ਇਹ ਵੀਰ ਜੀ ਸੂਈ ਵੀ ਮੇਰੇ ਕੋਲ ਹੀ ਆ ਘਰੇ, ਜੇਰ ਦੀ ਮੇਰੀ ਫੁੱਲ ਗਰੰਟੀ ਆ।
ਓਕੇ, ਠੀਕ ਹੈ ਜੀ।
ਇਹ ਲੇਟ ਤਾਂ ਕੀਤੀ ਆ ਵੀਡੀਓ ਤੇ ਪਾਉਣ ਤੋਂ, ਉਹ ਜਿਹੜੀ ਵਹਿੜ ਆਪਣੇ ਕੋਲੇ ਦੂਜੀ, ਉਹ ਵਹਿੜ ਨਾ ਆਪਣੀ ਬਿਮਾਰ ਹੋ ਗਈ ਥੋੜੀ ਜੀ, ਅਸੀਂ ਆਖਿਆ ਵੀ ਉਹ ਵਹਿੜ ਥੋੜੀ ਸੈੱਟ ਹੋ ਜੂ ਤੇ ਉਹ ਵੇਚ ਲਾਂਗੇ, ਇਹ ਵਹਿੜ ਨੂੰ ਘਰੇ ਚੋਵਾਂਗੇ, ਕਿਉਂਕਿ ਦੁੱਧ ਵੱਲੋਂ ਮੈਂ ਬਹੁਤ ਵਹਿੜਾਂ ਵੇਚੀਆਂ ਵੀ ਬੜੀਆਂ ਤੇ ਵੇਖੀਆਂ ਵੀ ਬੜੀਆਂ, ਪਰ ਇੰਨਾ ਦੁੱਧ ਨਹੀਂ ਕਿਸੇ ਨੂੰ ਲੱਗਾ।
ਹਾਂਜੀ ਜੀ, ਬਿਲਕੁਲ। ਆ ਸਹੀ ਹੈ, ਖਰੀ ਆ, ਬਿਲਕੁਲ ਚੰਗੀ ਹੈ। ਹਾਂਜੀ। ਬਿਲਕੁਲ।
ਇਹ ਜੇ ਜਿੱਡੀ ਇਹਦੀ ਹਾਈਟ ਆ ਤੇ ਜਿਸ ਤਰ੍ਹਾਂ ਦੀ ਇਹ ਵਹਿੜ ਆ, ਤੇ ਜੇ ਦੁੱਧ ਆਖੀਏ ਤੇ ਇੱਕ ਝੂਠ ਵਾਲੀ ਗੱਲ ਲੱਗਦੀ ਆ।
ਹਾਂਜੀ ਜੀ, ਸਹੀ ਹੈ।
ਪਰ ਵੀਰ ਜੀ ਅਸੀਂ ਇਹਦੇ ਕੋਲੋਂ ਪਰਸੋਂ ਚੌਥੇ ਜਿੱਦਣ ਜ਼ਿਆਦਾ ਗਰਮੀ ਵਾਲਾ ਦਿਨ ਸੀ ਨਾ, ਉਦੋਂ ਅਸੀਂ ਇਹਨੂੰ 3 ਟਾਈਮ ਚੋਇਆ।
ਹਾਂਜੀ ਜੀ।
ਉਦੋਂ 3 ਟਾਈਮ ਜਦੋਂ ਇਹਦੀ ਅਸੀਂ ਚਵਾਈ ਕੀਤੀ ਤੇ ਅਸੀਂ ਇਹਦੇ ਕੋਲੋਂ 27 ਲੀਟਰ ਦੁੱਧ ਚੋਇਆ ਇਹਦੇ ਕੋਲੋਂ, ਫੁੱਲ ਗਰਮੀ 'ਚ।
ਤੇ ਗਰਮੀ ਫੁੱਲ ਚ ਵੀ।
ਫਿਰ ਅਸੀਂ ਵਾਂਡੇ ਨੂੰ ਅਜੇ ਜ਼ਿਆਦਾ ਨਹੀਂ ਪਾਉਂਦੇ ਵੀ ਧੱਕਾ ਨਹੀਂ ਕਰਦੇ।
ਆ ਸਹੀ।
ਜੇ 3 ਟਾਈਮ ਵੈੜ ਦੀ ਚਵਾਈ ਹੋ ਜੇ, ਵਾਂਡੇ ਖਾਣ ਲੱਗ ਜੇ, ਮੌਸਮ ਇਹੋ ਜਿਹਾ ਹੋਵੇ, ਮੇਰੇ ਹਿਸਾਬ ਨਾਲ ਇਹ 30 ਲੀਟਰ ਵੀ ਚਵਾ ਦੇ, ਜਿਸ ਤਰ੍ਹਾਂ ਦੀ ਇਹਨੂੰ ਚਵਾਈ ਲੱਗੀ ਆ, ਜਿਸ ਤਰ੍ਹਾਂ ਇਹਨੂੰ ਦੁੱਧ ਲੱਗਾ।
ਹਾਂਜੀ। ਤੇ ਜਿਹੋ ਜਿਹੀ ਚਵਾਈ ਲੱਗੀ ਹੈ। ਸਹੀ ਹੈ,
ਇਹ ਸਾਡੀ ਵਿਚਾਰ 15 ਦਿਨ ਇਹੋ ਬਣਦੀ ਰਹੀ ਵੀ ਇਹਨੂੰ ਆਪਾਂ ਘਰੇ ਚੋਣਾ, ਉਹਨੂੰ ਵੇਚ ਲਾਂਗੇ, ਪਰ ਉਹ ਵੈੜ ਸੈੱਟ ਨਹੀਂ ਹੋਈ ਵੀਰ, ਤੇ ਤਾਂ ਕਰਕੇ ਆਪਾਂ ਉਹ ਵੈੜ ਜਿਹੜੀ ਆ ਫਿਰ ਅਸੀਂ ਘਰੇ ਟਿਕਾ ਲਈ।
ਸਹੀ ਹੈ ਜੀ, ਬਿਲਕੁਲ
ਹੁਣ ਅਸੀਂ ਆਖਿਆ ਚਲੋ ਇਹਨੂੰ ਆਪਾਂ ਵੀਡੀਓ ਪਾ ਕੇ ਤੇ ਵੇਚ ਲੈਂਦੇ ਹਾਂ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਦੁੱਧ ਕਰਮ ਵਾਲੀ ਨੂੰ ਬਹੁਤ ਲੱਗਾ, ਚੰਗੀ ਸੇਵਾ ਵੀਰ ਹੋਰ ਕਰ ਲੂਗਾ ਤੇ ਮੈਨੂੰ ਲੱਗਦਾ ਵੀ ਤੁਸੀਂ ਵਧੇਰੇ ਦੁੱਧ ਚੋ ਸਕਦੇ ਜੇ। ਸੋ 25-26 ਲੀਟਰ ਜਿਹੜਾ ਹੁਣ ਵੀਰ ਚੋ ਰਿਹਾ, ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ ਵੀ 24 ਤੋਂ ਪਲੱਸ ਮਿਲੂਗਾ ਜੇ ਕੋਈ ਚਵਾਈ ਤੁਸੀਂ ਕਰੋਗੇ ਦੋ ਡੰਗ। ਫਰਜ਼ ਵੀ ਬਣਦਾ ਕਿਸੇ ਵੀਰ ਦਾ ਚੋਣ ਦਾ। ਬਾਕੀ ਥਣ ਤੁਸੀਂ ਵੇਖੋ, ਬੜੇ ਵਧੀਆ ਥਣ ਆ, ਹੱਥੀਂ ਚਵਾਈ ਵਾਲਾ।
ਥਾਣ ਵੀ ਵੀਰ ਜੀ ਕੋਈ ਵਾਧ ਘਾਟ ਨਹੀਂ ਨਿਕਲੂਗੀ।
ਠੀਕ ਆ ਜੀ।
ਹਾਂਜੀ, ਕੋਈ ਭੂਰ ਛਿੱਟਾ ਨਹੀਂ।
ਤੇ ਲੈ ਵੀ ਗੁਰਦਿਆਲ ਵੀਰ, ਜਾਓ ਖੋਲ ਕੇ ਤੋੜ ਕੇ ਦਿਖਾ ਦਈਏ।
ਹਾਂਜੀ,
ਲਓ ਦੋਸਤੋ, ਇੱਕ ਵਾਰ ਤੁਹਾਨੂੰ ਤੋੜ ਕੇ ਆਪਾਂ ਲੰਬਾ ਦਿਖਾ ਦਿੰਦੇ ਆ। ਸੋ ਚੰਗੇ ਮਿਲਕ ਤੇ ਚੱਲ ਰਹੀ ਆ, ਬਾਕੀ ਸ਼ੋਰਟੀ ਤੁਹਾਨੂੰ ਮਿਲ ਹੀ ਗਈ ਆ। ਰੰਗ ਪ੍ਰਿੰਟ ਤੁਸੀਂ ਦੇਖ ਸਕਦੇ ਜੀ, ਠੀਕ ਆ ਜੀ। ਰੰਗ ਪ੍ਰਿੰਟ ਕਰਮ ਵਾਲੀ ਪੂਰੀ ਰੰਗਬਾਜ਼ ਆ, ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ। ਆਹ ਦੇਖੋ,
ਕਿੱਧਰ ਜਾਣਾ ਵਾ?
ਹੈਂ।
ਠੀਕ ਹੈ ਜੀ। ਆਹ ਦੇਖੋ ਜੀ।
ਕੈਮਰੇ ਤੋਂ ਥੋੜਾ ਜਿਹਾ ਡਰਦੀ ਆ ਉਸ ਤਰ੍ਹਾਂ।
ਬਿਲਕੁਲ, ਥੋੜਾ ਜਿਹਾ ਬਰਸਾਤ ਕਰਕੇ ਵੀ ਤਿਲਕਣ ਤੁਲਕਣ ਦਾ ਵੀ ਪਸ਼ੂ ਦਾ ਡਰ ਆ। ਤੇ ਬਾਕੀ ਓਵਰਆਲ ਦੋਸਤੋ ਤੋਰਾ ਤਾਰਾ ਤੁਸੀਂ ਦੇਖ ਲਿਆ, ਠੀਕ ਆ ਜੀ। ਘੋੜੀਆਂ ਵਰਗੀ ਚਾਲ ਆ ਕਰਮਾਂ ਵਾਲੀ ਤੇ ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ, ਠੀਕ ਆ ਜੀ। ਸੋ ਬੜਕ ਬੁੜਕ ਪੋ ਰਹੀ ਆ, ਬਾਕੀ ਚੰਗੀ ਮਿਲਕਿੰਗ ਕਰਵਾ ਰਹੀ ਆ। ਸੋ ਕੋਈ ਭਰਾ ਬੇਸ਼ੱਕ ਦੋ ਟਾਈਮ ਚਾਹੇ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ, ਠੀਕ ਆ। ਤੇ ਥਣ ਲੇਵੇ ਦੀ ਵੀ ਤੁਹਾਨੂੰ ਦੱਸਤਾ ਵੀ ਸਾਫ ਆ, ਧਾਰਾਂ ਬਿਲਕੁਲ ਚੌਂ ਥਣ ਵੀ ਇੱਕ ਸਾਰ ਬਰਾਬਰ।
ਬਿਲਕੁਲ ਵੀਰ ਜੀ, ਕੋਈ ਭੂਰ ਛਿੱਟਾ ਨਹੀਂ, ਕੋਈ ਵਾਧ ਘਾਟ ਨਹੀਂ, ਇਹ ਆਪਣੀ ਗਰੰਟੀ ਆ।
ਹਾਂਜੀ।
ਇੱਥੇ ਆਣ ਕੇ ਦੋ ਟਾਈਮ ਤਿੰਨ ਟਾਈਮ ਅਗਲਾ ਤਸੱਲੀ ਕਰ ਸਕਦਾ।
ਸਹੀ ਆ।
ਹਾਂਜੀ
ਤੇ ਇਹ ਵੀਰ ਗੁਰਦਿਆਲ ਸਿੰਘ ਜੀ ਕਿੰਨੇ ਦੀ ਦੇ ਦਈਏ?
ਵੀਰ ਜੀ, ਜਿਸ ਤਰ੍ਹਾਂ ਦੀ ਵਹਿੜ ਆ, ਸੀਲ ਸਲਾਗਾ ਤੇ ਦੁੱਧ ਵੱਲੋਂ ਵੀ ਫੁੱਲ ਆ, ਇਹ ਉਸ ਤਰ੍ਹਾਂ ਦੇ ਮੁੱਲ ਤੇ ਆਪਾਂ ਭਾਵੇਂ ਇਹਦਾ 75 80 ਵੀ ਕਰੀ ਜਾਈਏ, ਆਪਾਂ ਹਾਂ ਨਾ ਹੀ 65,000 ਦੀ ਵਹਿੜ ਦਿਆਂਗੇ।
ਹਾਂਜੀ ਹਾਂਜੀ ਹਾਂਜੀ। 65 ਦੀ।
ਹਾਂਜੀ, ਹਾਂ ਨਾ ਹੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਯੈਸ ਨੋ ਜਿਹੜੀ ਉਹ 65,000 ਦੀ ਆ, ਠੀਕ ਆ। ਬਾਕੀ ਦੁੱਧ ਚੰਗਾ ਖਾਸਾ ਹੈ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਸੋ ਜਿਹੜੇ ਵੀਰ ਅੱਗੇ ਡੇਅਰੀ ਦਾ ਕੰਮ ਕਰਦੇ ਆ, ਕੋਈ ਦੋ ਚਾਰ ਗਾਵਾਂ ਪਾਉਣੀਆਂ ਚਾਹੁੰਦੇ ਆ ਚੰਗੀਆਂ 20 ਤੋਂ ਪਲੱਸ ਵਾਲੀਆਂ ਜਾਂ 25 ਲੀਟਰ ਵਾਲੀਆਂ, ਤੇ ਤੁਸੀਂ ਮੈਨੂੰ ਲੱਗਦਾ ਵੀ ਜ਼ਰੂਰ ਇਹਨੂੰ ਹੱਥ ਪਾ ਸਕਦੇ ਜੀ। ਸੋ ਥਣ ਇੱਕ ਵਾਰੀ ਤੁਸੀਂ ਫੇਰ ਦੇਖ ਲਓ ਇੱਕ ਬਹਿਣੀ ਵਾਲੀ ਸਾਈਡ ਤੋਂ, ਠੀਕ ਆ ਜੀ। ਸੋ ਥਣ ਦੇ ਵਿੱਚ ਸਾਫ ਸੁਥਰੀ ਆ, ਕੋਈ ਮੇਰਾ ਭਰਾ ਆਪਣੀ ਤਸੱਲੀ ਕਰੇ। ਇਸ ਤੋਂ ਬਾਅਦ ਇੱਕ ਦੋਸਤੋ ਗੱਬਣ ਵੈੜ ਤੁਹਾਨੂੰ ਇੱਧਰੋਂ ਦਿਖਾਉਣੇ ਆਪਾਂ। ਇਹ ਗੱਬਣ ਆ ਤੇ ਸਮਾਂ ਇਹਦਾ ਹਜੇ ਪੈਂਡਿੰਗ ਆ, ਠੀਕ ਆ ਜੀ। ਉਹ ਪੁੱਛ ਲੈਂਦੇ ਆ। ਇਹ ਸੂਆ ਵੀਰ ਕਿੰਨਵਾਂ ਸੂੰਦੀ ਅੱਗੇ?
ਇਹ ਵੀਰ ਜੀ ਦੂਜੇ ਸੂਏ ਸੂਣਾ ਇਹਨੇ ਵੀ।
ਦੂਜਾ ਸੂਆ। ਸਮਾਂ ਕਿੰਨਾ ਕੁ ਲੈ ਜੂ?
ਹਾਂਜੀ ਹਾਂਜੀ, ਸਮਾਂ ਵੀਰ ਜੀ ਕੋਈ 8 ਤੋਂ 10 ਦਿਨ ਮੰਨ ਲਓ।
ਠੀਕ ਹੈ ਜੀ।
ਹਾਂਜੀ, ਘਰ ਵਾਲਿਆਂ ਦੇ ਆਖਿਆ ਵੀ 13 ਤਰੀਕ ਨੂੰ ਇਹਦੇ ਦਿਨ ਪੂਰੇ ਆ, ਆਪਾਂ ਮੰਨਦੇ ਆ ਵੀ 10 ਦਿਨ ਵਹਿੜ ਲੈ ਜੂਗੀ ਜੀ।
ਹਾਂਜੀ ਠੀਕ ਹੈ ਜੀ। ਲਓ ਦੋਸਤੋ 8 ਤੋਂ 10 ਕੁ ਦਿਨ ਹਜੇ ਪੈਂਡਿੰਗ ਆ, ਠੀਕ ਆ।
ਹਾਂਜੀ, ਸੀਲ ਸਲੱਗ ਬਹੁਤ ਆ, ਬਹੁਤ ਸੀਲ ਸਲੱਗ ਆ, ਚਾਹੇ ਇਸ ਤਰ੍ਹਾਂ ਹੀ ਬਹਿ ਜਾਈਏ ਥੱਲੇ ਕੋਈ ਚੱਕਰ ਨਹੀਂ।
ਲਓ ਜੀ,
ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ, ਥਣ ਥੁਣ ਬਹੁਤ ਚੰਗਾ ਵੈੜ ਦਾ, ਸਾਫ ਸੁਥਰੀ ਆ, ਜਿੱਦਾਂ ਮਰਜ਼ੀ ਆਵੇ ਥੱਲੇ ਬੈਠੇ ਰਹੋ ਭਾਵੇਂ ਇਹਦੇ ਇਸ ਤਰ੍ਹਾਂ ਹੀ, ਸੀਲ ਸਲੱਗ ਵੱਲੋਂ ਨਹੀਂ ਕੋਈ ਚੱਕਰ।
ਲਓ ਜੀ। ਲਓ ਵੀ ਸੀਲੀਆਂ ਸੂਲੀਆਂ ਦੋਸਤੋ ਪੂਰੀਆਂ ਨੇ। ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਵਿਚਲਾ ਮੇਲ ਹੁੰਦਾ ਉਹ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਲੰਬੀ ਲੰਬੀ ਪੂਰੀ ਆ। ਸੂਆ ਵੀਰ ਆਪਦੀ ਸਮਝ ਨਾਲ ਕੋਈ ਦੂਜਾ ਮੰਨ ਸਕਦਾ, ਕੋਈ ਤੀਜਾ ਮੰਨ ਸਕਦਾ, ਉਹ ਤੁਸੀਂ ਆਪਦੀ ਸਮਝ ਦੇਖ ਲਿਓ। ਬਾਕੀ ਥਣ ਲੇਵੇ ਦੀ ਇਹ ਵੀ ਸਾਫ ਸੁਥਰੀ ਆ। ਸੋ ਚਾਰ ਥਣ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਪੋਟ, ਕੋਈ ਐਕਸਟਰਾ ਜਿਹੜਾ ਬੱਚਾ ਲੱਗਾ ਨਜ਼ਰ ਨਹੀਂ ਆਊਗਾ ਤੁਹਾਨੂੰ। ਆ ਦੇਖੋ।
ਤੇ ਦਿਨ ਖੁੱਲੇ ਡੁੱਲੇ ਦੋਸਤੋ, 8 ਤੋਂ 10 ਕੁ ਦਿਨ ਲੈ ਜੂਗੀ, ਬਣੂਗੀ ਪੂਰਾ। ਸੋ ਮਿਲਕ ਵੇਨ ਵੀ ਕਾਫੀ ਸੋਹਣੀ, ਦੋਨੋਂ ਪਾਸੇ ਮੋਟੀ, ਠੀਕ ਹੈ ਜੀ। ਨਾੜੀ ਨੂੜੀ ਚੰਗੀ ਹੈ ਦੁੱਧ ਤੇ ਫਿਲਹਾਲ ਥਣ ਵੀ ਪੂਰਾ ਹੱਥੀਂ ਚਵਾਈ ਵਾਲਾ, ਹਵਾਨੇ ਲੇਵੇ ਦੀ ਸਾਫ ਸੁਥਰੀ ਹੈ, ਠੀਕ ਹੈ ਜੀ। ਬਣੂਗੀ ਪੂਰਾ ਕਰਮਾਂ ਵਾਲੀ। ਵੈਸੇ 8 ਤੋਂ 10 ਕੁ ਦਿਨ ਅਪਰੋਕਸੀਮੇਟਲੀ, ਹਜੇ 8 ਤੋਂ 10 ਕੁ ਦਿਨ ਹਜੇ ਲੈਫਟ ਆ, ਠੀਕ ਆ। ਤੇ ਬਾਕੀ ਪੇਟ ਵਾਲੇ ਪਾਸਿਓਂ ਜੇਕਰ ਦੇਖੀਏ, ਕੋਈ ਲਸੇਰੀ ਨਹੀਂ ਗੀ, ਫੱਬਦੀ ਆ। ਜਿੰਨੇ ਵੀ ਕੱਦ ਕਾਠ ਦੇ ਵਿੱਚ ਆ ਉਨੀ ਦੋਸਤੋ ਆਪਾਂ ਕਹਿ ਸਕਦੇ ਆ ਵੀ ਠੀਕ ਠਾਕ ਆ, ਰਾਜੀ ਆ, ਵਧੀਆ ਵਾ। ਆਹ ਫੇਸ ਕੁਆਲਿਟੀ ਦੀ ਵੇਖੋ, ਛੋਟੇ ਜਿਹੇ ਕੰਨ ਤੇ HF ਦਾ ਕ੍ਰੋਸ ਆ, ਠੀਕ ਹੈ ਜੀ। HF ਦੇ ਵਿੱਚ ਕ੍ਰੋਸ ਹੈਗੀ ਆ। ਤੇ ਇਹਨੂੰ ਵੀ ਵੀਰ ਗੁਰਦਿਆਲ ਸਿੰਘ ਜੀ ਇੱਕ ਵਾਰੀ ਖੋਲ ਕੇ ਤੋਰ ਦਈਏ।
ਹਾਂਜੀ,
ਆ ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ। ਲਓ ਦੋਸਤੋ, ਠੀਕ ਹੈ ਜੀ। ਸੋ ਤੋਰਾ ਤਾਰਾ ਬਹੁਤ ਵਧੀਆ, ਸੋ ਲੰਬੀ ਲੰਬੀ ਵੀ ਪੂਰੀ ਆ ਭਰਾਵੋ, ਹਵਾਨੇ ਲੇਵੇ ਦੀ ਸਾਫ ਸੁਥਰੀ ਆ। ਮੇਨ ਜਿਹੜਾ ਦੋਸਤੋ ਮੇਨ ਮੋਟਿਵ ਕਹਿ ਲਓ ਚਾਹੇ, ਠੀਕ ਹੈ ਜੀ, ਤੇ ਪਸ਼ੂ ਦਾ ਹਵਾਨਾ ਲੇਵਾ ਸਾਫ ਸੁਥਰਾ ਹੋਣਾ ਚਾਹੀਦਾ, ਜਿਹਦੇ ਤੋਂ ਆਪਾਂ ਨਾਰਮਲ ਇੱਕ ਗੱਲ ਕਰਦੇ ਆ ਵੀ ਦੁੱਧ ਲੈਣਾ, ਦੁਧਾਰੂ ਪਸ਼ੂ ਆ, ਠੀਕ ਆ। ਤੇ ਥਣ ਲੇਵੇ ਦੀ ਸਾਫ ਸੁਥਰੀ ਆ, ਭਾਂਡਾ ਬਹੁਤ ਵਧੀਆ, ਢਿੱਲ ਬਹੁਤ ਆ। ਸੋ ਇੱਕ ਵਾਰੀ ਵੀਰ ਨੂੰ ਕਹਾਂਗੇ ਆਪਾਂ, ਲੜਾ ਲੂੜਾ ਤਾਂ ਤੁਹਾਨੂੰ ਦਿਖਾਈ ਦਿੰਦਾ, ਦੇਖੋ, ਠੀਕ ਆ। ਆਹ ਵੇਖੋ ਤੁਸੀਂ, ਰੋਗਾਂ ਦੇ ਰੋਗ ਢਿੱਲ ਆ ਵੀਰੋ ਅਜੇ।
ਠੰਡੀ ਸੀਲ ਬਹੁਤ ਆ, ਅਜੇ ਢਿੱਲ ਬਹੁਤ ਆ। ਹਾਂਜੀ, ਦੁੱਧ ਵੀ ਜੇ 15-16 ਲੀਟਰ ਚਵਾਈ ਜੋ ਬੜੇ ਰਮਾਨ ਨਾਲ।
ਠੀਕ ਹੈ ਜੀ।
ਹਾਂਜੀ
ਅੱਛਾ, ਤੇ ਵੀਰ ਗੁਰਦਿਆਲ, ਇਹ ਆਪਾਂ ਹਾਂ ਨਾ ਕਿੱਥੋਂ ਤੱਕ ਦੇ ਦਾਂਗੇ ਵੀ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ? ਟਾਈਮ ਆਪਾਂ ਨੂੰ ਥੋੜਾ ਜਿਹਾ ਹੋ ਗਿਆ, ਵੀਡੀਓ ਪਾਈ ਥੋੜੀ ਲੇਟ ਆ।
ਵੀਰ ਜੀ, ਮੁੱਲ ਤੇ ਆਪਾਂ ਭਾਵੇਂ ਇਹਦਾ 50 ਕਰੀ ਜਾਈਏ, ਮੁੱਲ ਕਰਨ ਨਾਲ ਨਹੀਂ ਆ, 43,000 ਦੀ ਹਾਂ ਨਾ ਦੇ ਦਿਆਂਗੇ।
ਹਾਂਜੀ, 43 ਦੀ।
ਹਾਂਜੀ, 43,000 ਚੋਂ 100-200 ਰੁਪਈਆ ਮਾਨ ਤਾਨ ਕਰਾਂਗੇ।
ਠੀਕ ਹੈ ਜੀ, ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਬਿਲਕੁਲ ਇੱਕ ਹਿਸਾਬ ਦੀ ਮੱਝ ਹੀ ਚਲੀ ਜਾਣੀ ਹੈ ਕਰਮਾਂ ਦੀ, ਠੀਕ ਹੈ ਜੀ। ਸੋ ਦੁੱਧ ਮਿਲਕ ਵੀ ਕ੍ਰੋਸਿੰਗ ਦੇ ਵਿੱਚ ਆ, ਕੋਈ ਬਾਹਲਾ ਪਤਲਾ ਦੁੱਧ ਨਹੀਂ, ਚੰਗੀ ਫੈਟ ਵਾਲਾ ਦੁੱਧ ਰਹੂਗਾ। ਥੋੜਾ ਜਿਹਾ ਲਿਟਲ ਬਿਟ ਕਿਤੇ ਨਾ ਕਿਤੇ HF ਦੇ ਵਿੱਚ ਨਾਰਮਲ ਸਾਹੀਵਾਲ ਕ੍ਰੋਸ ਆ। ਬਾਕੀ ਠੰਡੀ ਆ, ਨਿੱਘੀ ਆ, ਧੀਰੀ ਆ ਬਿਲਕੁਲ, ਉਹ ਤੁਸੀਂ ਦੇਖ ਹੀ ਲਈ ਆ। ਸੋ ਦੁੱਧ ਸੋਹਣਾ ਚਵਾ ਦੂਗੀ, ਘੱਟੋ ਘੱਟ ਵੀ 15-14 ਲੀਟਰ ਤੱਕ ਨਾਰਮਲੀ ਆਸ ਕਰ ਸਕਦੇ ਆ। ਚੰਗੀ ਸੇਵਾ 15 ਤੋਂ ਪਲੱਸ ਵੀ ਤੁਸੀਂ ਹੱਸ ਕੇ ਦੁੱਧ ਚੋਲੋਗੇ। ਵੈੜ ਚੰਗੀ ਆ, 43,000 ਦੀ ਤੇਰੀ ਤੁਹਾਨੂੰ ਇਹ ਮਿਲ ਜੂਗੀ, ਠੀਕ ਆ ਜੀ। ਹਾਂ ਨਾ ਜਿਹੜੀ ਯੈਸ ਨੋ ਆ ਉਹ 43,000, ਠੀਕ ਹੈ ਜੀ। ਤੇ ਇੱਕ ਵੀਰ ਗੁਰਦਿਆਲ ਜੀ, ਆਪਣੇ ਨੰਬਰ ਜ਼ਰੂਰ ਆਪਣੇ ਭੈਣ ਭਰਾਵਾਂ ਨਾਲ ਸਾਂਝੇ ਕਰ ਦਿਓ।
ਵੀਰ ਜੀ, ਆਪਣਾ 78146 15268।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਸੇ ਤੇ WhatsApp ਆਪਣਾ।
ਠੀਕ ਆ। ਲਓ ਦੋਸਤੋ, ਇਹ ਜਿਹੜਾ ਨੰਬਰ ਆ ਵੀਰ ਗੁਰਦਿਆਲ ਦਾ ਬਿਲਕੁਲ ਸਕਰੀਨ ਤੇ ਲੱਗ ਚੁੱਕਾ। ਹੋਰ ਕੋਈ ਗੱਲਬਾਤ ਵੀਰ?
ਬਸ ਵੀਰ ਜੀ ਇਹੋ ਹੀ ਆ ਵੀ ਜੇ ਕੋਈ ਭੈਣ ਭਰਾ ਜਿੰਨੇ ਵੀ ਆਪਣਾ ਪਸ਼ੂ ਲੈਣਾ ਨਾ, ਆਪਣਾ ਸਾਈ ਕਰ ਲੇ, ਆਣ ਕੇ ਆਪਦੀ ਤਸੱਲੀ ਕਰ ਲੇ, ਜਾਂ ਜੋ ਵੀ ਆਪਾਂ ਜਿੰਨੀਆਂ ਗੱਲਾਂ ਆਪਾਂ ਕੀਤੀਆਂ ਵੀਡੀਓ ਦੇ ਵਿੱਚ, ਉਹਦੇ ਵਿੱਚੋਂ ਜੇ ਕੋਈ 21 ਨਿਕਲਦੀ ਇੱਥੇ ਆਣ ਕੇ ਤੇ ਆਪਦੀ ਸਾਈ ਦੁੱਗਣੀ ਵਾਪਸ ਲੈ ਜੇ ਆਪਣੇ ਕੋਲੋਂ ਆਣ ਕੇ, ਠੀਕ ਆ।
ਜੀ, ਜੀ, ਬਿਲਕੁਲ ਬਿਲਕੁਲ ਬਿਲਕੁਲ, ਸਹੀ ਹੈ, ਸਹੀ ਹੈ,
ਇਹ ਤੋਂ ਵੱਧ ਕੇ ਆਪਾਂ ਕੁਝ ਕਹਿ ਨਹੀਂ ਸਕਦੇ, ਠੀਕ ਆ। ਆਪਣੇ ਮੈਨੂੰ ਮੇਰੇ ਘਰ ਦੀ ਗਰੰਟੀ, ਮੇਰੇ ਘਰ 3 ਵੇਲੇ, ਜਿਵੇਂ ਹੁਣ ਆਪਾਂ ਉਹਦਾ ਕਿਹਾ ਵੀ 24 ਲੀਟਰ, 24 ਦਾ 23 ਨਹੀਂ ਹੋਊਗਾ ਮੇਰੇ ਘਰ, 3 ਵੇਲੇ 4 ਵੇਲੇ ਚਵਾਈ ਕਰ ਲੇ, ਠੀਕ ਆ।
ਬਿਲਕੁਲ ਜੀ ਜੀ, ਬਿਲਕੁਲ
ਜੇਕਰ 23 ਕੱਢਦੀ, 23 ਲੀਟਰ ਮਿਣਦੀ ਆ ਨਾ, ਤੇ ਸਾਈ ਜੇ 1000 ਪਾਈ ਆ ਤੇ 2000 ਆਪਦੀ ਲੈ ਕੇ ਚੱਲ ਜੇ, 3 ਟਾਈਮ ਚਵਾਈ ਕਰਕੇ, ਠੀਕ ਆ ਜੀ।
ਸਹੀ ਹੈ, ਠੀਕ ਹੈ ਜੀ, ਬਿਲਕੁਲ।
ਹਾਂ ਤੇ ਬਾਕੀ ਹਾਂਜੀ।
ਤਾਂ ਦੋਸਤੋ ਇਸ ਤੋਂ ਵੱਧ ਸ਼ੋਰਿਟੀ ਨਹੀਂ ਮਿਲ ਸਕਦੀ ਵਪਾਰ ਦੀ ਲਾਈਨ ਦੇ ਵਿੱਚ, ਕਿਉਂਕਿ ਜੋ ਕਿਹਾ ਗਿਆ ਉਹਨਾਂ ਚਵਾਉਣਾ ਵੀ ਆ। ਜੇਕਰ ਉਹਨਾਂ ਨਹੀਂ ਚਵਾਇਆ ਜਾਂਦਾ ਤੇ ਡਬਲ ਵੀਰਾਂ ਦਾ ਵੀ ਸਾਈ ਮੈਂ ਦੇਊਂਗਾ, ਠੀਕ ਹੈ ਜੀ, ਕਿਉਂਕਿ ਅਗਲੇ ਦਾ ਵੀ ਟਾਈਮ ਜ਼ਰੂਰੀ, ਅਗਲੇ ਨੇ ਵੀ ਤੇਲ ਭਾੜਾ ਖਰਚ ਕਰਕੇ ਆਉਣਾ, ਵੀ ਗਲਤ ਗਾਈਡ ਕਰਕੇ ਇੱਥੇ ਨਹੀਂ ਕਿਸੇ ਨੂੰ ਸੱਦਿਆ ਜਾਊਗਾ। ਫਿਲਹਾਲ ਜੋ ਦੱਸਿਆ ਗਿਆ ਉਹੀ ਨਿਕਲੂਗਾ। ਸੋ ਐਨੀਮਲ ਦੋ ਸੀਗੇ, ਜਿਹੜਾ ਵੀ ਪਸੰਦ ਆਊਗਾ ਦੋਸਤੋ ਉਹਦੀ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਨਰਕ ਪਰਖ ਇੱਥੇ ਆਣ ਕੇ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।